ਪਿੰਡ Nathumajra ਦੇ ਵਸਨੀਕਾਂ ਅਤੇ ਮੁਸਲਿਮ ਭਾਈਚਾਰੇ ਨੂੰ ਹੈਰਾਨ ਕਰ ਦਿੰਦੀਆਂ ਨੇ ਇੱਕ ਧਮਕੀ ਭਰਿਆ ਪੱਤਰ ਹੈ। ਮਸਜਿਦ ਦੇ ਮੌਲਵੀ ਅਤੇ ਪ੍ਰਧਾਨ ਸਾਹਿਬ ਨੂੰ ਗੱਡੀ ਚਾੜ੍ਹ ਦਿੱਤਾ ਜਾਊਗਾ। ਜੀ ਹਾਂ, ਬਿਲਕੁਲ ਇਹੀ ਸ਼ਬਦਾਵਲੀ ਹੈ ਜਿਹੜੀ ਉਸ ਪੱਤਰ ਦੇ ਉੱਤੇ ਲਿਖੀ ਹੋਈ। ਪਿੰਡ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ।
ਮੌਲਵੀ ਸਾਹਿਬ ਬਹੁਤ ਡਰੇ ਹੋਏ ਨੇ, ਠੀਕ ਹੈ। ਪ੍ਰਧਾਨ ਜੀ ਵੀ, ਸਾਰੇ ਮੁਹੰਮਦਨ ਭਰਾ ਨੇ ਜਿਹਨੇ ਸਾਡੇ, ਸਾਰੇ ਡਰੇ ਹੋਏ ਨੇ ਇਸ ਗੱਲ ਤੋਂ, ਠੀਕ ਹੈ। ਇਹ ਕਿਸੇ ਸ਼ਰਾਰਤੀ ਅਨਸਰ ਵੱਲੋਂ ਕਰਿ- ਕਰਿਆ ਗਿਆ। ਸੱਠ ਸਾਲ ਉਮਰ ਹੋ ਗਈ, ਕਦੇ ਇਹੋ ਜਿਹਾ ਸਾਡੇ ਪਿੰਡ 'ਚ ਮਾਹੌਲ ਨਹੀਂ ਹੋਇਆ ਜਿਹੜਾ ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ।
ਅ, ਕੀ ਲੱਗਦਾ ਵੀ ਮਾਹੌਲ ਖਰਾਬ ਕਰਨ ਦੀਆਂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ?
ਬਿਲਕੁਲ ਜੀ, ਇਹ ਮਾਹੌਲ ਖਰਾਬ ਕਰਨ ਦੀਆਂ ਗੱਲਾਂ ਨੇ। ਅ,
ਅ, ਧਮਕੀ ਦੇ ਉੱਤੇ ਅ, ਪਿੰਡ ਨਿਵਾਸੀਆਂ ਦੀ ਕੀ ਪ੍ਰਤੀਕਿਰਿਆ ਹੈ ਜਾਂ ਮੁਸਲਿਮ ਭਾਈਚਾਰੇ ਦੀ ਕੀ ਕੀ ਜਿਹੜੀ ਪ੍ਰਤੀਕਿਰਿਆ ਉਹ ਵੇਖਣ ਨੂੰ ਮਿਲ ਰਹੀ ਹੈ?
धमकी दी हुई है, मेरे ते भी दे रखी है, प्रधान जी ते भी दे रखी है, जान ते मारने की।
ਹੂੰ।
ਤੇ ਜੇ ਨਹੀਂ ਹਟਾਇਆ ਤਾਂ ਇਕੱਤੀ ਤਰੀਕ ਤੱਕ ਜੇ ਇਸ ਨੂੰ ਨਹੀਂ ਹਟਾਇਆ ਤਾਂ ਪ੍ਰਧਾਨ ਤੇ ਮੌਲਵੀ ਸਾਹਿਬ ਨੂੰ ਗੱਡੀ ਚਾੜ੍ਹ ਦਿੱਤਾ ਜਾਊਗਾ।
ਇਹ ਧਮਕੀ ਭਰਿਆ ਪੱਤਰ ਅਸੀਂ ਉਹ ਚੈੱਕ ਕੀਤਾ ਹੈਗਾ। ਸਾਡੇ ਫਿੰਗਰਪ੍ਰਿੰਟ ਐਕਸਪਰਟ ਤੇ ਹੋਰ ਟੀਮ ਆਈ ਹੋਈ ਆ ਤੇ ਉਹ ਅਸੀਂ ਸੀਸੀਟੀਵੀ ਕੈਮਰੇ ਅਤੇ ਉਹਦਾ ਅਸੀਂ ਚੈੱਕ ਕਰ ਰਹੇ ਹੈਗੇ ਆ।
ਸੁਣਨ ਦੇ ਵਿੱਚ ਆਇਆ ਕਿ ਇੱਥੇ ਦਾ ਸੀਸੀਟੀਵੀ ਜਿਹੜਾ ਵਰਕਿੰਗ ਨਹੀਂ, ਕਿ ਥਾਣੇ ਅ, ਤੁਹਾਡੇ ਜਿਹੜੇ ਸੁਪਰਵਿਜ਼ਨ ਦੇ ਅੰਡਰ ਆਉਂਦੇ ਆ, ਇਹ ਚੈਕਿੰਗ ਨਹੀਂ ਕਰਦੇ ਟਾਈਮ ਟੂ ਟਾਈਮ ਜੀ?
ਉਹ- ਅਸੀਂ ਚੈੱਕ
ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਵਿਵਸਥਾ ਦੇਖੀਏ ਤਾਂ ਸਾਰਾ ਕੁਝ ਠੀਕ ਠਾਕ ਚੱਲ ਰਿਹਾ ਹੈ। ਭਾਈਚਾਰਕ ਸਾਂਝ ਵੀ ਹੈ ਜਿਹੜੀ, ਉਸ ਦੀਆਂ ਵੱਖ-ਵੱਖ ਮਿਸਾਲਾਂ ਨੇ ਪੰਜਾਬ ਦੇ ਵਿੱਚੋਂ ਨਿਕਲ ਕੇ ਬਾਹਰ ਆ ਰਹੀਆਂ ਨੇ। ਪਰ ਅੱਜ ਦੀ ਗੱਲ ਕਰੀਏ, ਅੱਜ ਇੱਕ ਘਟਨਾ ਪਿੰਡ Nathumajra ਦੇ ਵਸਨੀਕਾਂ ਅਤੇ ਮੁਸਲਿਮ ਭਾਈਚਾਰੇ ਨੂੰ ਹੈਰਾਨ ਕਰ ਦਿੰਦੀਆਂ ਨੇ। ਇੱਕ ਧਮਕੀ ਭਰਿਆ ਪੱਤਰ ਹੈ ਜਿਹੜਾ ਪਿੰਡ ਦੀ ਮਸਜਿਦ ਦੇ ਵਿੱਚ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਚਿਪਕਾ ਦਿੱਤਾ ਜਾਂਦਾ ਹੈ ਤੇ ਜਿਸ ਵਿੱਚ ਇਹ ਮੰਗ ਰੱਖੀ ਗਈ ਹੈ, ਸਖਤ ਚੇਤਾਵਨੀ ਦਿੱਤੀ ਗਈ ਹੈ ਜਾਂ ਤਾੜਨਾ ਕੀਤੀ ਗਈ ਹੈ ਕਿ ਇਸ ਮਸਜਿਦ ਦੇ ਮੌਲਵੀ ਨੂੰ ਅ, ਆਉਣ ਵਾਲੀ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਹਟਾ ਦਿੱਤਾ ਜਾਵੇ। ਜੇਕਰ ਇਹ ਅਮਲ ਦੇ ਵਿੱਚ ਨਾ ਲਿਆਂਦਾ ਗਿਆ ਤਾਂ ਇਸ ਮਸਜਿਦ ਦੇ ਮੌਲਵੀ ਅਤੇ ਪ੍ਰਧਾਨ ਸਾਹਿਬ ਨੂੰ ਗੱਡੀ ਚਾੜ੍ਹ ਦਿੱਤਾ ਜਾਊਗਾ। ਜੀ ਹਾਂ, ਬਿਲਕੁਲ ਇਹੀ ਸ਼ਬਦਾਵਲੀ ਹੈ ਜਿਹੜੀ ਉਸ ਪੱਤਰ ਦੇ ਉੱਤੇ ਲਿਖੀ ਹੋਈ ਸੀ। ਫਿਲਹਾਲ ਪਿੰਡ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਫਿਲਹਾਲ ਕੁਝ ਲੋਕ ਵੀ ਮੌਜੂਦ ਨੇ ਅ, ਸਾਡੇ ਨਾਲ, ਅ, ਗੱਲਬਾਤ ਵੀ ਕਰਦੇ ਹਾਂ। ਕੀ ਕਹਿਣਾ ਚਾਹੋਗੇ ਜੀ?
ਅ, ਇੱਕ ਧਮਕੀ ਭਰਿਆ ਜਿਹੜਾ ਪੱਤਰ ਹੈ ਉਹ ਅੰਦਰ ਚਿਪਕਾ ਦਿੱਤਾ ਜਾਂਦਾ ਹੈ ਤੇ ਕਿਤੇ ਨਾ ਕਿਤੇ ਮੁਸਲਿਮ ਭਾਈਚਾਰੇ ਦੇ ਵਿੱਚ ਡਰ ਦਾ ਮਾਹੌਲ ਵੀ ਹੈ, ਕਿਉਂਕਿ ਅ, ਜੋ ਮੌਲਾਨਾ ਸਾਹਿਬ ਨੇ ਜਾਂ ਮੌਲਵੀ ਸਾਹਿਬ ਨੇ, ਕਾਫੀ ਪਿਆਰ ਹੈ ਇਸ ਪਿੰਡ ਦੇ ਨਾਲ।
ਦੇਖੋ ਜੀ, ਮੌਲਵੀ ਸਾਹਿਬ ਬਹੁਤ ਡਰੇ ਹੋਏ ਨੇ, ਠੀਕ ਹੈ। ਪ੍ਰਧਾਨ ਜੀ ਵੀ, ਸਾਰੇ ਮੁਹੰਮਦਨ ਭਰਾ ਨੇ ਜਿੰਨੇ ਸਾਡੇ, ਸਾਰੇ ਡਰੇ ਹੋਏ ਨੇ ਇਸ ਗੱਲ ਤੋਂ, ਠੀਕ ਹੈ। ਇਹ ਕਿਸੇ ਸ਼ਰਾਰਤੀ ਅਨਸਰ ਵੱਲੋਂ ਕਰਿ- ਕਰਿਆ ਗਿਆ। ਸਾਡੇ ਤਾਂ ਅੱਜ ਤੱਕ ਪਿੰਡ ਦੇ ਵਿੱਚ ਮੇਰੀ ਅਠਵੰਜਾ ਸੱਠ ਸਾਲ ਉਮਰ ਹੋ ਗਈ, ਕਦੇ ਇਹੋ ਜਿਹਾ ਸਾਡੇ ਪਿੰਡ 'ਚ ਮਾਹੌਲ ਨਹੀਂ ਹੋਇਆ ਜਿਹੜਾ ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ, ਠੀਕ ਹੈ। ਅਸੀਂ ਅ, ਬਹੁਤ ਬੁਰਾ ਸਮਝਦੇ ਹਾਂ ਇਹ ਕੰਮ ਨੂੰ, ਠੀਕ ਹੈ। ਜਿਹਨੇ ਵੀ ਕਰਿਆ, ਬਹੁਤ ਮਾੜੀ ਘਟਨਾ ਹੈ।
ਅੱਛਾ, ਕੀ ਕਹੋਗੇ, ਅ, ਸਵੇਰੇ ਵੀ ਨਮਾਜ਼ ਅਦਾ ਕੀਤੀ ਗਈ ਹੋਊਗੀ ਤੇ ਕਿੰਨੇ ਕੁ ਵਜੇ ਇਹ ਜਿਹੜਾ ਪੱਤਰ ਤੁਹਾਨੂੰ ਦਿਖਾਈ ਦਿੰਦਾ ਵੀ ਇੱਥੇ ਚਿਪਕਾਇਆ ਹੋਇਆ ਹੈ?
ਇਹ ਜੀ ਅ, ਸਵਾ ਕੁ ਪੰਜ ਵਜੇ ਨਮਾਜ਼ ਹੁੰਦੀ ਹੈ ਜੀ, ਪੰਜ ਵੀਹ ਤੇ ਨਮਾਜ਼ ਹੋ ਗਈ। ਨਮਾਜ਼ ਤੋਂ ਬਾਅਦ ਅ, ਮੌਲਵੀ ਸਾਹਿਬ ਜਦੋਂ ਅ, ਬੱਚਿਆਂ ਨੂੰ ਪੜ੍ਹਾ ਕੇ ਅੱਠ ਕੁ ਵਜੇ ਇੱਧਰ ਆਏ ਨੇ, ਠੀਕ ਆ, ਸਾਢੇ ਸੱਤ ਅੱਠ ਵਜੇ ਉਹਨਾਂ ਨੇ ਦੇਖਿਆ ਬਾਥਰੂਮ ਕੋਲ ਵੀ ਇਹ ਚਿਪਕਾਇਆ ਹੋਇਆ। ਉਹਨਾਂ ਨੇ ਜਦੀ ਪ੍ਰਧਾਨ ਜੀ ਸਾਡੇ ਸਰਾਜ ਮੁਹੰਮਦ ਨੇ ਉਹਨਾਂ ਨੂੰ ਦੱਸਿਆ, ਬਸ ਉਸ ਤੋਂ ਬਾਅਦ ਪਤਾ ਲੱਗਾ ਸਾਨੂੰ ਤਾਂ।
ਅੱਛਾ, ਜਿਹੜੀ ਸ਼ਬਦਾਵਲੀ ਹੈ ਕਿਤੇ ਨਾ ਕਿਤੇ ਉਹ ਵੀ ਜੇ ਅ, ਦੇਖੀਏ ਤਾਂ ਅਸੱਭਿਅਕ ਵਰਤੀ ਗਈ ਹੈ ਮੌਲਵੀ ਸਾਹਿਬ ਲਈ, ਪ੍ਰਧਾਨ ਸਾਹਿਬ ਲਈ। ਕਿਤੇ ਨਾ ਕਿਤੇ ਇੱਕ ਜਾਂਚ ਦਾ ਵਿਸ਼ਾ ਹੈ। ਪੁਲਿਸ ਦੇ ਕੋਲੇ ਤੁਸੀਂ ਕਦੋਂ ਕੰਪਲੇਂਟ ਦਰਜ ਕਰਵਾਉਂਦੇ ਹੋ ਇਸ ਦੇ ਪ੍ਰਤੀ ਤੇ ਪੁਲਿਸ ਹੈ ਜਿਹੜੀ ਕਦੋਂ ਪਹੁੰਚਦੀ ਹੈ ਜੀ?
ਦੇਖੋ ਜੀ, ਇਹ ਮੌਲਵੀ ਸਾਹਿਬ ਨੇ ਜਿਹੜੇ, ਇਹ ਐ ਨਹੀਂ ਹੈ ਵੀ ਸਾਡੇ ਨੌਕਰ ਰੱਖੇ ਹੋਏ ਨੇ ਇੱਥੇ ਮਸਜਿਦ ਦੇ ਵਿੱਚ, ਇਹ ਸਾਡੇ ਭਰਾ ਨੇ, ਠੀਕ ਹੈ। ਦੋ ਹਜ਼ਾਰ ਅੱਠ ਤੋਂ ਇਹ ਚੱਲ ਰਹੇ ਨੇ, ਇੰਨਾ ਪਿਆਰ ਆ ਸਾਡੇ ਨਾਲ, ਠੀਕ ਆ। ਹਰ ਸਾਡੇ ਜਿੰਨੇ ਵੀ ਮੁਸਲਮਾਨ ਭਰਾ ਨੇ, ਕਿਸੇ ਦੇ ਵੀ ਘਰ ਜਾ ਸਕਦੇ ਨੇ ਇਹ, ਕਿਸੇ ਦੇ ਵੀ ਕੋਈ ਧੀ ਭੈਣ, ਇਹਦੇ ਆਪਦੀਆਂ ਵੀ ਧੀਆਂ ਭੈਣਾਂ ਨੇ, ਠੀਕ ਆ, ਆਪਦੇ ਬੱਚੇ ਨੇ, ਇਹਦੇ ਜਵਾਨ ਬੱਚੇ ਨੇ ਦੋਨੇ। ਇਹੋ ਜਿਹੀ ਕੋਈ ਗੱਲ ਨਹੀਂ ਹੈ। ਕਦੇ ਅੱਜ ਤੱਕ ਇਹਦੀ ਰਿਪੋਰਟ ਨਹੀਂ ਸੁਣੀ ਕਦੇ ਵੀ ਹੋਈ ਕਿਸੇ ਨਾਲ ਵੀ, ਨਾ ਕਦੇ ਉੱਚੀ ਨੀਵੀਂ ਗੱਲ ਕੋਈ, ਨਾ ਕੋਈ ਗਾਲੀ ਗਲੋਚ, ਨਾ ਕਿਸੇ ਨਾਲ ਲੜਾਈ। ਇਹੋ ਜਿਹੀ ਤਰ੍ਹਾਂ ਦਾ ਮੌਲਵੀ ਹੈ ਸਾਡਾ, ਕਦੇ ਇਹੋ ਜਿਹੀ ਗੱਲ ਨਹੀਂ ਹੋਈ।
ਕਿੰਨੇ ਵਜੇ ਪੱਤਰ ਜਿਹੜਾ ਦੇਖਿਆ ਜਾਂਦਾ ਹੈ?
ਇਹ ਅੱਠ ਕੁ ਵਜੇ ਦੇ ਕਰੀਬ ਦੇਖਿਆ ਜਾਂਦਾ ਜੀ।
ਤੇ ਅ, ਪੁਲਿਸ ਨੂੰ ਸੂਚਨਾ ਕਦੋਂ ਦਿੱਤੀ ਜਾਂਦੀ ਹੈ ਜੀ?
ਸਾਢੇ ਸੱਤ ਤੋਂ ਅੱਠ। ਪੁਲਿਸ ਨੂੰ ਸੂਚਨਾ ਉਸ ਤੋਂ ਬਾਅਦ ਜਦੋਂ ਅਸੀਂ ਸਾਰੇ ਮੁਸਲਮਾਨ ਭਾਈ ਇਕੱਠੇ ਹੋਏ ਹਾਂ, ਗਿਆਰਾਂ ਕੁ ਵਜੇ ਅਸੀਂ ਉੱਥੇ ਥਾਣੇ ਚਲੇ ਗਏ ਜੀ। ਅਸੀਂ ਅਜੇ ਥਾਣੇ 'ਚ ਹੀ ਜੀ, ਉੱਥੋਂ ਉਹਨਾਂ ਨੇ ਜਦੀ ਬੰਦੇ ਭੇਜੇ ਵੀ ਜਾਓ ਉੱਥੇ, ਠੀਕ ਆ। ਪੁਲਿਸ ਵੱਲੋਂ ਕੋਈ ਨਹੀਂ ਹੈ, ਪੁਲਿਸ ਨੇ ਪੂਰੀ ਸਾਡੀ ਮਦਦ ਕੀਤੀ ਹੈ ਜੀ। ਆ ਕੇ ਡੀਐਸਪੀ ਸਾਹਿਬ ਆਏ ਨੇ, ਪੂਰਾ ਸੁਣਿਆ ਸਾਨੂੰ, ਕੋ- ਉਹਨਾਂ ਨੇ ਪੂਰਾ ਕੋਆਪਰੇਟ ਕਰਿਆ, ਸਾਨੂੰ ਤਸੱਲੀ ਦਾ ਦਵਾ ਕੇ ਗਏ ਨੇ ਵੀ ਡਰਨ ਦੀ ਲੋੜ ਨਹੀਂ ਹੈ, ਅਸੀਂ ਤੁਹਾਡੇ ਨਾਲ ਹਾਂ।
ਅ, ਸਰਪੰਚ ਸਾਹਿਬ ਵੀ ਖੜੇ ਨੇ, ਸਰਪੰਚ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਅ, ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕ- ਅ, ਕੀ ਲੱਗਦਾ ਵੀ ਮਾਹੌਲ ਖਰਾਬ ਕਰਨ ਦੀਆਂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ?
ਬਿਲਕੁਲ ਜੀ, ਇਹ ਮਾਹੌਲ ਖਰਾਬ ਕਰਨ ਦੀਆਂ ਗੱਲਾਂ ਨੇ। ਅ, ਪਿਛਲੇ ਹਫਤੇ ਸਾਡੇ ਅ, ਨਾਲ ਦਾ ਹੀ ਨਗਰ ਹੈ ਜੀ ਉਮਰਪੁਰਾ, ਉੱਥੇ ਅ, ਮ- ਨਵੀਂ ਮਸਜਿਦ ਦਾ ਉਦਘਾਟਨ ਹੋਇਆ ਜੀ।
ਹਾਂਜੀ
ਉਹ ਇੱਕ ਸਿੱਖ ਭਾਈਚਾਰੇ ਵੱਲੋਂ ਵੱਲੋਂ ਜੀ ਉਹ ਛੇ ਵਿਸਵੇ ਜਗ੍ਹਾ ਦਿੱਤੀ ਗਈ ਸੀ ਜੀ।
ਜੀ।
ਅਸੀਂ ਪੰਦਰਾਂ ਕੁ ਦਿਨ ਪਹਿਲਾਂ ਤਾਂ ਇਹ ਸੁਨੇਹਾ ਦੇ ਰਹੇ ਹਾਂ ਜੀ ਭਾਈਚਾਰਕ ਸਾਂਝ ਦਾ ਜੀ। ਅੱਜ ਇਹ ਸ਼ਰਾਰਤੀ ਅਨਸਰ ਵੱਲੋਂ ਇਹ ਗਲਤ ਸੁਨੇਹਾ ਭੇਜਿਆ ਜਾ ਰਿਹਾ ਵੀ ਇੱਥੇ ਸਾਡੇ ਪਿੰਡ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਜੀ।
ਸਾਜ਼ਿਸ਼ ਰਚੀ ਜਾ ਰਹੀ ਹੈ। ਕਿਤੇ ਨਾ ਕਿਤੇ ਅ, ਧਮਕੀ ਦੇ ਉੱਤੇ ਅ, ਪਿੰਡ ਨਿਵਾਸੀਆਂ ਦੀ ਕੀ ਪ੍ਰਤੀਕਿਰਿਆ ਹੈ ਜਾਂ ਮੁਸਲਿਮ ਭਾਈਚਾਰੇ ਦੀ ਕੀ ਕੀ ਜਿਹੜੀ ਪ੍ਰਤੀਕਿਰਿਆ ਉਹ ਵੇਖਣ ਨੂੰ ਮਿਲ ਰਹੀ ਹੈ?
ਦੇਖੋ ਜੀ, ਸਾਰੇ ਸਮਾਜ ਦੇ ਵਿੱਚ ਜਿਹੜਾ ਹੈਗਾ ਇਹ ਰੋਸ ਆ ਜੀ ਤੇ ਸਾਡੇ ਪਿੰਡ ਵੱਲੋਂ ਵੀ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਵੀ ਸਾਡਾ ਪਿੰਡ ਜੀ ਇਕੱਠਾ, ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ ਜੀ।
ਹੂੰ
ਅਤੇ ਜੇ ਕੋਈ ਅਗਾਂਹ ਤੋਂ ਵੀ ਇੱਦਾਂ ਦਾ ਕੁਛ ਕਰਦਾ ਜੀ ਤਾਂ ਸਾਰਾ ਪਿੰਡ, ਚਾਹੇ ਕਿਸੇ ਵੀ ਧਰਮ ਦਾ ਜੀ ਉਹ ਕੋਈ ਇਨਸਾਨ ਆ, ਉਹ ਸਾਰੇ ਇਸ ਦੇ ਖਿਲਾਫ ਜੀ ਡਟ ਕੇ ਖੜਨਗੇ ਜੀ।
ਅ, ਕੋਈ ਅ, ਪ੍ਰਧਾਨ ਸਾਹਿਬ ਲਈ ਗੱਲ ਕਰੀਏ ਜਾਂ ਮੌਲਵੀ ਸਾਹਿਬ ਲਈ ਸਿਕਿਉਰਿਟੀ ਦਾ ਬੰਦੋਬਸਤ ਕੀਤਾ ਗਿਆ ਜੀ, ਕਿਉਂਕਿ ਧਮਕੀ ਦਿੱਤੀ ਗਈ ਹੈ ਸ਼ਰੇਆਮ ਹੈ ਜਿਹੜੀ?
ਅਸੀਂ ਨਾ ਜੀ ਜਿਹੜੇ ਲੋਕਲ ਪ੍ਰਸ਼ਾਸਨ ਨੇ ਮਾਣਯੋਗ ਐਸ ਐਸ ਪੀ ਸਾਹਿਬ ਉਹਨਾਂ ਦੇ ਧਿਆਨ 'ਚ ਲਿਆ ਇਹ ਮਸਲਾ ਲਿਆਤਾ ਸੀ। ਉਹਨਾਂ ਨੇ ਜੀ ਸੰਬੰਧਿਤ ਡੀ ਐਸ ਪੀ ਸਾਹਿਬ ਨੂੰ ਮੌਕਾ ਦੇਖ ਕੇ ਗਏ ਨੇ ਜੀ। ਉਹਨਾਂ ਵੱਲੋਂ ਪੂਰਾ ਵਿਸ਼ਵਾਸ ਦਿਵਾਇਆ ਗਿਆ ਕਿ ਇੱਦਾਂ ਦੀ ਕੋਈ ਵੀ ਘਟਨਾ ਜਿਹੜੀ ਆ ਜਿਹਦੇ ਨਾਲ ਮੌਲਵੀ ਸਾਹਿਬ ਜਾਂ ਮਸਜਿਦ ਜਾਂ ਗੁਰਦੁਆਰਾ ਸਾਹਿਬ ਜਾਂ ਕਿਸੇ ਹੋਰ ਇਨਸਾਨ ਨੂੰ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੋਵੇ, ਉਸ ਤਰ੍ਹਾਂ ਦਾ ਕੋਈ ਵੀ ਇੱਦਾਂ ਦਾ ਕਦਮ ਨਹੀਂ ਚੁੱਕਣ ਦਿੱਤਾ ਜਾਊਗਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਤੇ ਅ, ਕਿਤੇ ਨਾ ਕਿਤੇ ਪਿੰਡ ਦੇ ਵਿੱਚ ਜਾਂ ਕਹਿ ਲਈਏ ਮੁਸਲਿਮ ਭਾਈਚਾਰੇ ਦੇ ਵਿੱਚ ਡਰ ਦਾ ਮਾਹੌਲ ਵੀ ਹੈ ਤੇ ਉਸ ਸ਼ਰਾਰਤੀ ਵਿਅਕਤੀ ਨੂੰ ਫੜਨ ਦੀ ਵੀ ਜਿਹੜੀ ਗੱਲ ਆਖੀ ਗਈ ਹੈ। ਦੱਸ ਦਈਏ ਕਿ ਅ, ਪ੍ਰਧਾਨ ਸਾਹਿਬ ਅਤੇ ਮੌਲਵੀ ਸਾਹਿਬ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਇਸ ਸਾਰੇ ਵਿਸ਼ੇ ਦੇ ਉੱਤੇ। ਮੌਲਾਨਾ ਸਾਹਿਬ, ਅੱਜ ਸਾਰੇ ਮੁਸਲਿਮ ਧਰਮ ਦੇ ਲੋਕ ਨੇ ਜਿਹੜੇ ਮਸਜਿਦ ਦੇ ਬਾਹਰ ਇਕੱਠੇ ਹੋਏ ਹੋਏ ਨੇ, ਕੀ ਕਾਰਨ ਹੋ ਗਿਆ ਵੀ ਤੁਹਾਨੂੰ ਇਸ ਤਰ੍ਹਾਂ ਇਕੱਠੇ ਹੋ ਕੇ ਮੀਟਿੰਗ ਕਰਨੀ ਪੈ ਗਈ ਅੱਜ?
जी। सुबह तकरीबन आठ बजे मैं देखा कि मस्जिद के अंदर जो है जिथे हाथ धोंदे ने बाथरूम करके, उत्थे किसी ने जो है कि चिट लगाई है, उसके ऊपर धमकी दी हुई है। मेरे ते भी दे रखी है, प्रधान जी ते भी दे रखी है जान ते मारने की।
ਹੂੰ
उसमें मेरे ख्याल से तकरीबन इकतीस तारीख का जो है वो टाइम भी दे रखा। प्रधान जी ਨੂੰ कहा गया कि मौलवी साहब ਨੂੰ ਕੱਢ दो, ये गुंडा है, चोर है, और भी पता नहीं क्या क्या उस पर लिखा है, देख लियो तुसी चिट जाके उत्थे मसीह च।
ਜੋ ਧਮਕੀ ਭਰਿਆ ਪੱਤਰ ਲਿਖਿਆ ਹੋਇਆ ਹੈ, ਇਹ ਕਿਹੜੇ ਪਿੰਡ ਦੀ ਘਟਨਾ ਹੈ ਜੀ? ਕਿਹੜਾ ਪਿੰਡ ਹੈ ਇਹ?
ये ਪਿੰਡ Nathumajra ਦੀ, ਪਿੰਡ Nathumajra ਮਸਜਿਦ ਕੇ ਅੰਦਰ ਲਗਾ ਹੋਇਆ ਹੈ।
ਨੱਥੂ ਮਾਜਰੇ ਹੈ। ਠੀਕ ਹੈ, ਤੇ ਤੁਹਾਨੂੰ ਤੇ ਪ੍ਰਧਾਨ ਸਾਹਿਬ ਨੂੰ ਖਾਸ ਕਰਕੇ ਟਾਰਗੇਟ ਕੀਤਾ ਗਿਆ ਹੈ।
जी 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 खास तौर पर उसमें तो ਅਸੀਂ दो ही जने।
ਅ, ਕੀ ਕਾਰਨ ਲੱਗਦਾ, ਕੋਈ ਧੜੇਬਾਜ਼ੀ ਚੱਲ ਰਹੀ ਹੈ ਜਾਂ ਆਪਸੀ ਕੋਈ ਅ, ਤੁਹਾਡਾ ਜਿਹੜਾ ਕਲੇਸ਼ ਚੱਲ ਰਿਹਾ ਕਮੇਟੀ ਦਾ, ਐਦਾਂ ਦੀ ਕੋਈ ਗੱਲਬਾਤ ਤਾਂ ਨਹੀਂ?
ਪਿੰਡ ਦੇ ਅੰਦਰ किसी भी किस्म का कोई कलेश नहीं है, ना कमेटी का, ना आम मुसलमाना का, ना सिख भाइयों का, किसी का कोई मसला है ही नहीं, ना इधर है ना उधर, उमरपुरे में कोई कहीं नहीं है।
ਹੂੰ ਫਿਰ ਕੀ ਕਾਰਨ ਹੋ ਸਕਦਾ ਵੀ ਜਿਹੜੀ ਧਮਕੀ ਭਰੀ ਚਿੱਠੀ ਜਿਹੜੀ ਲਗਾਈ ਗਈ ਆ ਮਸਜਿਦ ਦੇ ਅੰਦਰ?
कुछ समझ में नहीं आ रही क्या बात है, किस तरीके से। बस ये तो हम भी नहीं कह सकते, क्योंकि ना तो उसको देखा किसी ने, ना पता ना सता कि किसने उसको चिपकाया और क्यों चिपकाया।
ਮੌਲਵੀ ਸਾਹਿਬ, ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਅ, ਇਸ ਮਸਜਿਦ ਵਿੱਚ?
मैं तक दो हज़ार आठ तो मैं उरे हूँ,
ਦੋ ਹਜ਼ਾਰ ਅੱਠ ਤੋਂ ਲੈ ਕੇ ਇਸ ਤੋਂ ਪਹਿਲਾਂ ਕੋਈ ਅਜਿਹੀ ਘਟਨਾ ਵਾਪਰੀ ਹੈ?
ना पहला कोई ऐसी है, ना बीच में कोई ऐसी है, ना हुण कोई ऐसी, कोई किसी किस्म का मसला है ही नहीं।
ਅ, ਤੁਹਾਨੂੰ ਕੀ ਲੱਗਦਾ ਵੀ ਇਹ ਕੀ ਹੋ ਸਕਦਾ?
बस इसमें तो मैं सोच नहीं सकता जी कुछ भी किसी के बारे में भी, क्योंकि मैं सिर्फ इतना सोच सकूं कि अपने ਪਿੰਡ ਦੇ अंदर प्यार मोहब्बत बहुत है। हो सकता जो शरारती अनसर ने उन्होंने तो ये देखे ना जान दो, क्योंकि इसके अंदर सिख मुस्लिम सांझा जो है ना एक मिसाल है।
ईद के मौके पर देख लो, गुरु पर्व के मौके पर देख लो, कीर्तन के मौके पर देख लो, यानी कि पंजाब का जो भाईचारा है वो इस ਪਿੰਡ के अंदर कायम है। तो मैं तो यही कह सकता कि शरारती अनसर वो चीज़ देख के जो है बर्दाश्त नहीं कर सकते बिल्कुल भी।
ਤੇ ਇਸ ਦੀ ਘਟਨਾ ਦੀ ਕੋਈ ਜਾਣਕਾਰੀ ਤੁਸੀਂ ਪੁਲਿਸ ਸਟੇਸ਼ਨ ਦਿੱਤੀ ਹੈ?
जी, पुलिस स्टेशन मैं सबसे पहले जब वो देखी तो मैं प्रधान जी के पास गया, फ़ोटो खींच के उसकी चिट चिट की। उसके बाद जो है प्रधान जी ने एक्शन लिया और यहाँ से जो है ਪਿੰਡ वाले इकट्ठे करे, चेयरमैन साहब, यानी कि सारे लोग जा करके फिर थाने के अंदर वहाँ एप्लीकेशन करके आए।
ਕਿੰਨੇ ਕੁ ਵਜੇ ਗਏ ਸੀ ਤੁਸੀਂ ਪੁਲਿਸ ਸਟੇਸ਼ਨ?
तकरीबन ग्यारह बजे के आसपास।
ਗਿਆਰਾਂ
ਤੇ ਪੁਲਿਸ ਕਦੋਂ ਕੁ ਆਈ?
पुलिस जदी आ गई ਸੀ ਨਾਲ ਹੀ।
ਤੁਰੰਤ ਆ ਗਈ ਉੱਥੋਂ, ਨਾਲ ਹੀ ਆ ਗਈ ਸਾਡੇ ਜੀ।
ਕੋਈ ਹੁਣ ਤੱਕ ਤਫਤੀਸ਼ ਹੋਈ, ਕਾਰਵਾਈ ਹੋਈ ਕੋਈ?
हाँ, बस उन्होंने भी यही कुछ पूछा कि किस तरीके का क्या मसला, कि क्योंकि उसके अलावा तो कोई और है ही नहीं अभी तक।
ਤਫਤੀਸ਼ ਜਾਰੀ ਹੈ ਜੀ।
ਇਹ ਚੇਤਾਵਨੀ ਭਰਿਆ ਇੱਕ ਪੱਤਰ ਲਗਾਇਆ ਗਿਆ ਮਸਜਿਦ ਵਿੱਚ, ਕੀ ਕਾਰਨ ਮੰਨਦੇ ਹੋ?
ਪਿੰਡ ਦਾ ਮਾਹੌਲ ਤਾਂ ਬਹੁਤ ਵਧੀਆ ਜੀ, ਪਰ ਸਾਨੂੰ ਕੁਛ ਸ਼ਰਾਰਤੀ ਅਨਸਰਾਂ ਦੀ ਕਾਰਵਾਈ ਲੱਗਦੀ ਹੈ। ਇਹ ਪਿੰਡ ਦੇ ਵਿੱਚ ਤਾਂ ਇਹੋ ਜਿਹਾ ਕੋਈ ਫਿਰਕਾ ਪ੍ਰਸਤ ਬੰਦਾ ਹੈ ਨਹੀਂ, ਪਤਾ ਨਹੀਂ ਕਿਹਨੇ ਲਾਇਆ, ਹਜੇ ਤੱਕ ਸਾਨੂੰ ਕੋਈ ਇਹਦੇ ਪਰ ਇਲਮ ਨਹੀਂ।
ਹਾਂ, ਕੀ ਕੁਝ ਲਿਖਿਆ ਇਸ ਪੱਤਰ ਦੇ ਵਿੱਚ?
ਇਹਦੇ ਵਿੱਚ ਧਮਕੀ ਦਿੱਤੀ ਹੈ ਜੀ ਵੀ ਤੁਸੀਂ ਮੌਲਵੀ ਸਾਹਿਬ ਨੂੰ ਹਟਾਓ, ਇਹ ਗੁੰਡਾ ਹੈ, ਇਹ ਫਲਾਨਾ, ਇਹ ਲੁੱਟਦਾ ਲੋਕਾਂ ਨੂੰ, ਤੇ ਜੇ ਨਹੀਂ ਹਟਾਇਆ ਤਾਂ ਇਕੱਤੀ ਤਰੀਕ ਤੱਕ ਜੇ ਇਸ ਨੂੰ ਨਹੀਂ ਹਟਾਇਆ ਤਾਂ ਪ੍ਰਧਾਨ ਤੇ ਮੌਲਵੀ ਸਾਹਿਬ ਨੂੰ ਗੱਡੀ ਚਾੜ੍ਹ ਦਿੱਤਾ ਜਾਊਗਾ।
ਕੀ ਲੱਗਦਾ ਵੀ ਅ, ਪਿੰਡ ਦੇ ਵਿੱਚੋਂ ਕਿਸੇ ਨੇ ਸ਼ਰਾਰਤ ਕੀਤੀ ਹੈ ਜਾਂ ਫਿਰ ਕੋਈ ਬਾਹਰਲਾ ਵਿਅਕਤੀ ਹੋ ਸਕਦਾ?
ਸ਼ੱਕ ਸਾਨੂੰ ਜੀ ਕਿਸੇ ਉੱਤੇ ਨਹੀਂ ਹੈ, ਅਜੇ ਤੱਕ ਕੋਈ ਪਤਾ ਨਹੀਂ ਹੈ। ਬਾਕੀ ਤਫਤੀਸ਼ ਜਾਰੀ ਹੈ ਜੀ। ਬਾਹਰਲਾ ਬੰਦਾ ਵੀ ਹੋ ਸਕਦਾ, ਪਿੰਡ ਦਾ ਵੀ ਹੋ ਸਕਦਾ। ਆਪਣੇ ਫਿੰਗਰਪ੍ਰਿੰਟ ਜਾਂਚ ਵਾਲੀ ਟੀਮ ਵੀ ਆਈ ਹੈ, ਸਾਹਿਬ ਵੀ ਆ ਕੇ ਗਏ ਨੇ, ਡੀਐਸਪੀ ਸਾਹਿਬ।
ਅੱਛਾ, ਪ੍ਰਸ਼ਾਸਨ ਨੂੰ ਤੁਸੀਂ ਕੰਪਲੇਂਟ ਕੀਤੀ ਹੈ, ਕੀ ਮੰਗ ਕੀਤੀ ਹੈ ਪ੍ਰਸ਼ਾਸਨ ਦੇ ਕੋਲੋਂ?
ਪ੍ਰਸ਼ਾਸਨ ਨੂੰ ਇਹੀ ਮੰਗ ਕੀਤੀ ਹੈ ਜੀ ਵੀ ਇਹਦੀ ਜਾਂਚ ਕੀਤੀ ਜਾਵੇ, ਵੀ ਕਿਉਂਕਿ ਜਾਨ ਮਾਲ ਦਾ ਖਤਰਾ ਹੈ ਸਾਡੇ ਮੌਲਵੀ ਸਾਹਿਬ ਨੂੰ ਤੇ ਖੁਦ ਮੈਨੂੰ ਵੀ ਹੈ, ਵੀ ਜਿਹੜੀ ਇਹਨਾਂ ਨੇ ਧਮਕੀ ਦਿੱਤੀ ਹੈ ਤਾਂ ਇਹਦੇ ਉੱਤੇ ਕੋਈ ਜਾਂਚ ਕੀਤੀ। ਮਾਹੌਲ ਖਰਾਬ ਹੋ ਰਿਹਾ ਜੀ ਪਿੰਡ ਦਾ ਇਹਦੇ ਨਾਲ।
ਅ, ਸਰ, Nathumajra ਪਿੰਡ ਪਹੁੰਚੇ ਹੋ ਜਿੱਥੇ ਮਸਜਿਦ ਦੇ ਵਿੱਚ ਇੱਕ ਧਮਕੀ ਭਰਿਆ ਜਿਹੜਾ ਪੱਤਰ, ਅ, ਚੇਤਾਵਨੀ ਭਰਿਆ ਪੱਤਰ ਜਿਹੜਾ ਲਿਖ ਕੇ ਕੰਧ ਦੇ ਨਾਲ ਚਿਮੇੜਿਆ ਜਾਂਦਾ ਹੈ, ਤੇ ਤੁਹਾਡੇ ਨੌਲੇਜ ਦੇ ਵਿੱਚ ਕੀ ਹੈ? ਤੁਸੀਂ ਹਾਲੇ ਤੱਕ ਕਿੱਥੇ ਤੱਕ ਜਿਹੜੀ ਜਾਣਕਾਰੀ ਇਕੱਠੀ ਕੀਤੀ ਹੈ?
ਸਾਨੂੰ ਇੱਕ ਸਰਪੰਚ ਸਾਹਿਬ ਨੇ ਜਿਹੜੇ ਕਿ Nathumajra ਤੋਂ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ, ਕਾਲ ਆਈ ਸੀ ਕਿ ਇੱਥੇ ਬਾਥਰੂਮਾਂ ਦੇ ਬਾਹਰਲੇ ਪਾਸੇ ਕੰਧ ਦੇ ਉੱਤੇ ਕਿਸੇ ਨੇ ਪੱਤਰ ਲਾਇਆ ਹੋਇਆ ਵੀ ਜਿੱਥੇ ਇਹਨਾਂ ਦੇ ਜਿਹੜਾ ਹੈਗਾ ਸੇਵਾਦਾਰ ਰੱਖਿਆ ਹੋਇਆ ਹੈਗਾ, ਵੀ ਉਹ ਸੇਵਾਦਾਰ ਨੂੰ ਇਸ ਮਸਜਿਦ ਦੇ ਵਿੱਚੋਂ ਹਟਾਇਆ ਜਾਵੇ ਤੇ ਇਸ ਲਈ ਧਮਕੀ ਭਰਿਆ ਪੱਤਰ ਅਸੀਂ ਉਹ ਚੈੱਕ ਕੀਤਾ ਹੈਗਾ। ਸਾਡੇ ਫਿੰਗਰਪ੍ਰਿੰਟ ਐਕਸਪਰਟ ਤੇ ਹੋਰ ਟੀਮ ਆਈ ਹੋਈ ਆ ਤੇ ਉਹ ਅਸੀਂ ਸੀਸੀਟੀਵੀ ਕੈਮਰੇ ਅਤੇ ਉਹਦਾ ਅਸੀਂ ਚੈੱਕ ਕਰ ਰਹੇ ਹੈਗੇ ਆ ਵੀ ਜੋ ਵੀ ਹੋਊਗੀ ਕਾਰਵਾਈ ਅਸੀਂ ਬਾਅਦ ਤਸਦੀਕ ਜਿਹੜੀ ਕਾਰਵਾਈ ਕਰਾਂਗੇ, ਇਹਦੀ ਵੈਰੀਫਾਈ ਕੀਤਾ ਜਾ ਰਿਹਾ।
ਤੇ ਹੋਰ ਕੁਝ ਕੀ ਕੁਝ ਲਿਖਿਆ ਹੋਇਆ ਹੈ ਜਿਹੜਾ ਪੱਤਰ ਲਿਖਿਆ ਉਹਦੇ ਵਿੱਚ ਹੋਰ ਕੀ ਕੁਝ ਲਿਖਿਆ ਜੀ?
ਉਹਨਾਂ ਨੇ ਇਹੀ ਲਿਖਿਆ ਵੀ ਮੌਲਵੀ ਜਿਹੜਾ ਲੱਗਿਆ ਹੋਇਆ ਹੈਗਾ ਉਹ ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਕੁਛ ਉਹਨਾਂ ਨੇ ਟਿੱਪਣੀ ਕੀਤੀ ਹੋਈ ਆ ਵੀ ਉਹ ਬੰਦੇ ਦਾ ਕਰੈਕਟਰ ਠੀਕ ਨਹੀਂ ਗਾ, ਵੀ ਉਹਨੂੰ ਇੱਥੋਂ ਹਟਾਇਆ ਜਾਵੇ, ਇਹੀ ਲਿਖਿਆ ਹੋਇਆ।
ਤੇ ਅ, ਕੋਈ ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕੀਤੀ ਹੈ ਜੀ ਹਲੇ ਤੱਕ ਕੋਈ?
ਅਜੇ ਕਰ ਰਹੇ ਹਾਂ ਜੀ, ਹਜੇ ਟ- ਹੁਣੇ ਅਸੀਂ ਟੀਮ ਆਈ ਹੈ ਸਾਡੀ, ਹਜੇ ਵੈਰੀਫਾਈ ਕਰ ਰਹੇ ਹਾਂ, ਅਸੀਂ ਚੈੱਕ ਕਰ ਰਹੇ ਹਾਂ।
ਸਰ, ਦੇਖਿਆ ਗਿਆ ਕਿ ਅ, ਤੁਹਾਡੀ ਸੁਪਰਵਿਜ਼ਨ ਦੇ ਅੰਦਰ ਜੋ ਵੀ ਥਾਣੇ ਆਉਂਦੇ ਆ, ਅ, ਖਾਸ ਕਰਕੇ ਅ, ਜ਼ਿਲ੍ਹਾ ਮੁਖੀ ਦੇ ਦੁਆਰਾ ਜਾਂ ਕਹਿ ਲਈਏ ਪੰਜਾਬ ਸਰਕਾਰ ਦੇ ਦੁਆਰਾ ਹਦਾਇਤਾਂ ਨੇ ਕਿ ਸੀਸੀਟੀਵੀ ਹੈ ਜਿਹੜੇ ਪ੍ਰੋਪਰ ਵਰਕਿੰਗ ਹੋਣੇ ਚਾਹੀਦੇ ਆ, ਪਰ ਸੁਣਨ ਦੇ ਵਿੱਚ ਆਇਆ ਕਿ ਇੱਥੇ ਦਾ ਸੀਸੀਟੀਵੀ ਜਿਹੜਾ ਵਰਕਿੰਗ ਨਹੀਂ, ਕਿ ਥਾਣੇ ਅ, ਤੁਹਾਡੇ ਜਿਹੜੀ ਸੁਪਰਵਿਜ਼ਨ ਦੇ ਅੰਡਰ ਆਉਂਦੇ ਆ, ਇਹ ਚੈਕਿੰਗ ਨਹੀਂ ਕਰਦੇ ਟਾਈਮ ਟੂ ਟਾਈਮ ਜੀ?
ਉਹ ਉਹ ਵ- ਅਸੀਂ ਚੈਕਿੰਗ ਕਰਦੇ ਹਾਂ, ਪਰ ਇਹ ਕਿਤੇ ਕੈਮਰੇ ਲੱਗੇ ਹੋਏ ਸੀ ਆਲਰੇਡੀ, ਇੱਥੇ ਕੈਮਰੇ ਲੱਗੇ ਹੋਏ ਸੀ। ਹੁਣੇ ਕਿਸੇ ਕੁਝ ਦਿਨ ਪਹਿਲਾਂ ਹੀ ਇਹਨਾਂ ਦੇ ਕੋਈ ਇਸ਼ੂ ਆਇਆ ਹੈਗਾ, ਕੋਈ ਕੈਮਰੇ ਬੰਦ ਹੋ ਗਏ ਨੇ, ਤਾਂ ਕਰਕੇ ਉਹ ਵੀ ਅਸੀਂ ਚੈੱਕ ਕਰ ਰਹੇ ਹੈਗੇ ਹਾਂ। ਕੋਈ ਅ, ਇਸ ਬਾਰੇ ਵੀ ਵੈਰੀਫਾਈ ਕਰਾਂਗੇ ਵੀ ਕਿਸ ਗੱਲੋਂ ਬੰਦ ਹੋ ਗਏ। ਧਾਰਮਿਕ ਸਥਾਨਾਂ ਦੇ ਉੱਤੇ ਵੈਸੇ ਵੀ ਅ, ਸਾਰਿਆਂ ਨੂੰ ਬੇਨਤੀ ਹੈ ਤੇ ਹਦਾਇਤ ਵੀ ਹੈ ਸਰਕਾਰਾਂ ਵੱਲੋਂ ਵੀ ਜਿਹੜੀ ਹੈਗੀ ਹਰ ਧਾਰਮਿਕ ਸਥਾਨ ਦੇ ਉੱਤੇ ਕੈਮਰੇ ਹੋਣੇ ਚਾਹੀਦੇ ਆ। ਉਹ ਜਿੰਨੀਆਂ ਵੀ ਸੰਸਥਾਵਾਂ, ਉਹਨਾਂ ਨੇ ਆਲਰੇਡੀ ਕੈਮਰੇ ਇੰਸਟਾਲ ਕਰਵਾਏ ਹੋਏ ਨੇ।
ਤੇ ਸਰ, ਕਿ- ਕਿੰਨੇ ਕੁ ਵਜੇ ਦੀ ਇਹ ਘਟਨਾ ਤੇ ਪੁਲਿਸ ਕਿੰਨੇ ਕੁ ਸਮੇਂ ਤੱਕ ਪਹੁੰਚਦੀ ਹੈ?
ਇਸ ਇਹ ਸਾਨੂੰ ਇਨਫੋਰਮੇਸ਼ਨ ਜਿੱਥੇ ਇੱਥੋਂ ਆ ਕੇ ਲੱਗੀ, ਆਸੇ ਪਾਸੇ ਅਸੀਂ ਪਤਾ ਕੀਤਾ ਵੀ ਇਹ ਮਾਰਨਿੰਗ ਦਾ ਇਨਸੀਡੈਂਟ ਹੋ ਸਕਦਾ, ਅੱਠ ਕੁ ਵਜੇ ਦੇ ਕਰੀਬ ਕਿਸੇ ਨੇ ਇਹ ਸ਼ਰਾਰਤ ਕੀਤੀ ਹੈਗੀ ਆ। ਤੇ ਸਾਨੂੰ ਜਿਹੜੀ ਹੈਗੀ ਆ ਇਨਫੋਰਮੇਸ਼ਨਸ ਹੁਣੇ ਰਿਸੀਵ ਹੋਈ ਸੀ ਅੱਧਾ ਘੰਟਾ ਪਹਿਲਾਂ, ਅਸੀਂ ਉੱਥੇ ਆ ਕੇ ਵੈਰੀਫਾਈ ਕੀਤਾ ਹੈਗਾ।
ਅ, ਸਰ, ਇੱਕ ਸਹਿਮ ਦਾ ਮਾਹੌਲ ਬਣਿਆ, ਪ੍ਰਧਾਨ ਸਾਹਿਬ ਵੀ ਡਰੇ ਹੋਏ ਨੇ ਤੇ ਮੌਲਵੀ ਸਾਹਿਬ ਵੀ ਡਰੇ ਹੋਏ ਨੇ, ਤੇ ਅ, ਕੋਈ ਸੁਰੱਖਿਆ ਲਈ ਅ, ਕੋਈ ਇੰਤਜ਼ਾਮ ਕੀਤੇ ਗਏ ਨੇ?
ਹਰ ਤਰ੍ਹਾਂ ਦੀ ਸੁਰੱਖਿਆ ਕੀਤੀ ਜਾਏਗੀ ਜੀ, ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਲਾਅ ਐਂਡ ਆਰਡਰ ਨੂੰ ਭੰਗ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ।